ਆਏ ਨਸ਼ਾ ਕਰਦੀ ਹੈ ਯਾਰ ਕੋਈ ਨਹੀਂ ਗਿਆ ਇਹ ਸੇ ਖੜਾ ਨਹੀਂ ਹੋ ਜਾਦਾ ਛੋੜ ਦੇ ਤਾਂ ਡਿੱਗ ਜਾਏ ਕੀ ਓਏ ਇਹ ਦੇਖੋ ਨਸ਼ੇ ਵਿੱਚ ਹੈ ਬਾਈ ਸਾਹਿਬ ਨਸ਼ਾ ਕੀਤਾ ਤੂੰ ਹਾਂ ਨਸ਼ਾ ਕੀਤਾ ਹੈ ਨਾ ਲੱਗਦਾ ਮੈਨੂੰ ਨਸ਼ਾ ਕੀਤਾ ਤੇਰੇ ਹੱਥ 'ਚ ਕੀ ਹੈ ਦਿਖਾ ਮੈਨੂੰ ਕੀ ਹੈ ਇਹ ਕੀ ਕਰਦੀ ਹੈ ਤੂੰ ਕਿਹੜਾ ਨਸ਼ਾ ਕਰਦੀ ਹੈ ਬੋਲ ਮੈਂ ਪੁਲਿਸ ਬੁਲਾਣਾ ਹੁਣੇ ਯਾਰ ਪੁਲਿਸ ਸੇ ਹਟ ਕੇ ਆ ਰਹੀ ਕਿਹੜੇ ਪੁਲਿਸ ਤੋਂ ਹਟ ਕੇ ਆ ਰਹੀਆਂ ਤੂੰ करता हाँ। ये नशा कर दिया यार इसे खड़ा नहीं हो जाता छोड़ दो तो गिर जाएगी ये देखो नशे में है भाई साहब साढ़े बारह बज गए कितनी उम्र है तेरी तेरह साल की तो लड़की है रात को साढ़े बारह बजे घूम रही अकेली बोल किसके घर जाना है कौन है तेरा आगे पीछे हैं फिर तू कहाँ घूम रही है इतनी रात को बोलेगी ਤੇਰੇ ਕੋ ਪਤਾ ਹੈ ਕਹਾ ਘੁੰਮ ਰਹੀ ਏ ਤੂੰ ਕਹਾ ਘੁੰਮ ਰਹੀ ਏ ਕੌਨ ਸਾ ਮੋਲ ਲੈ ਪਤਾ ਹੈ ਤੇਰੇ ਕੋ ਤੂੰ ਪਾਗਲ ਹੈ ਹਾਂ ਤੇਰੇ ਕੋ ਪਤਾ ਹੈ ਇਤਨੀ ਰਾਤ ਕੋ ਯਹਾਂ ਚੋਰ ਬਦਮਾਸ਼ ਘੁੰਮਤੇ ਹੈ ਤੇਰੇ ਕੋ ਕੁਛ ਹੋ ਜਾਏ ਤਾਂ ਕੌਣ ਜ਼ਿੰਮੇਦਾਰ ਹੈ ਘੁੰਮਨੇ ਦ ਨਸ਼ਾ ਕੀਤਾ ਤੂੰ ਹਾਂ ਨਸ਼ਾ ਕੀਤਾ ਹੋਇਆ ਨਹੀਂ ਲੱਗਦਾ ਮੈਨੂੰ ਨਸ਼ਾ ਕੀਤਾ ਤੇਰੇ ਹੱਥ ਚ ਕੀ ਹੈ ਦਿਖਾ ਮੈਨੂੰ ਕੀ ਹੈ ਇਹ की कर रही तू और नशा कर रही है बोल इसमें क्या बेटा हां माचिस नहीं दिखा माचिस का थाल है, की, दे है? दे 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 दे। की, की है की कर रही है तू कुछ नहीं फिर इतनी रात को तू तो अकेली घूम रही है ना तेरे सिर पे चुन्नी है ना तेरे कोई आगे पीछे कौन है तू हैं तेरे पापा का नाम क्या है? मैं पुलिस बुलाना हूं पुलिस से हट के आ रही हो केड़े पुलिस तो हट के आ रही है तू कितना आया था हां दो पुलिस आए थे हां क्या बोला मुझे? क्या बोला दो पुलिस जो आए थे तेरे पास मां बच्चे के बारिश पर लिखाया बेटा इधर देखो क्या बोले पुलिस वाले तेरे को मेरे को बोले एस ऐसे बहुत लोग मिलते तेरा नशा कीता होया नहीं की पीता तू दारू पीती है नहीं गांजा पीता नहीं चिट्टा पीता नहीं, नहीं। स्मैक पीती है ਟੀਕਾ ਲਾਇਆ ਤੂੰ ਕਿੰਨੀ ਉਮਰ ਉਮਰ ਕਿੰਨੀ ਹੈ ਤੇਰੀ ਉਮਰ ਦੱਸ ਹੈ 13 ਸਾਲ ਤੇਰਾ ਸਾਲ ਦੀ ਤੂੰ ਕੁੜੀ ਐ ਇੱਥੇ 15 ਬੰਦੇ ਮੇਰੇ ਕੋਲੇ ਖੜੇ ਐ ਤੂੰ ਮਹੱਲੇ ਚ ਤੁਰੇ ਫਿਰਦੀ ਐ ਤੇਰੇ ਅੱਗੇ ਪਿੱਛੇ ਕੌਣ ਐ ਕੋਈ ਨਹੀਂ ਕੋਈ ਨਹੀਂ ਫਿਰ ਮੈਂ ਪੁਲਿਸ ਨੂੰ ਸੱਦਦਾ ਖੜ ਜਾ ਮੈਂ ਪੁਲਿਸ ਨੂੰ ਸੱਦਦਾ ਇਹ ਘਰੇ ਇਹ ਘਰੇ ਇਹ ਘਰੇ ਬਈਆ ਬੇਟਾ ਇਹ ਹੀ ਘਰੇ ਤੇਰਾ ਹਾਂ ਬੜਾ ਰਹੀਆ

कितने बच्चे हैं आपके चार ये घर से बाहर है आराम से सो रहे हो कल जी कल बारह रात आज रात क्या करते हो आप काम करते क्या काम करते हो पी पियो नहीं अच्छा ये रात को एक बजने का समय है इसकी माँ कहा है इधर आओ माँ इसकी कौन है दिमाग खराब है रात को बारह बजे घूम रही है चिट्टे वाले घूम रहे हैं इसको कोई मार के निकल जाए फिर कौन जिम्मेदार है फिर तो आप कहते कोई पुलिस जिम्मेदार है काउंसलर जिम्मेदार है एम जिम्मेदार है कौन जिम्मेदार है? है? है इसका तो रहे इसकी माँ कौन है बुलाते कौन तो जिम्मेदार तो है कौन सा तो जिला आपका जिला कौन सा है गाजीपुर मऊ से वो आप वो यूपी बिहार के बच्चे किसने संभाल रहे हैं आप कूलर चला के सो रहे हो ये बारह साल की बच्ची ना इसके सिर पे चुननी है ना इसको अपनी होश का पता है मदहोश हुई पड़ी हुई है मेरे पास वीडियो पड़ी है सारी कौन इसकी माँ कौन है आपने आगे, इसको पैदा किया है आराम से सो नहीं, रहे हो कूलर चला के इधर है कूलर चार चार साल की बच्चियों का रेप हुआ है अपने इलाके में पता है आपको तो आराम से सो रहे कूलर चला के क्या रहे थे आपने पुलिस को फोन किया ਥਾਣੇ ਮੇਰੇ ਕੋਲ ਲਖਾਇਆ ਕਰ ਰਹੀ ਹੈ ਤੁਮੇ ਕਿਉਂ ਦਿੱਤੇ ਨੇ ਆਪਣੇ ਤੇ ਜਾਓ ਭਈਆ ਇਹਨਾਂ ਦਾ ਆਪਣਾ ਮਕਾਨ ਹੈ ਕਿਰਾਏ ਤੇ ਹੈ ਮਕਾਨ ਮਾਲਕ ਤੋਂ ਅੰਦਰ ਹੈ ਉਹ ਉਸ ਤੋਂ ਬਾਅਦ ਨਸ਼ੇ 'ਚ ਇੰਨੀ ਕਿ ਨਸ਼ੇ 'ਚ ਸੀ ਕਿ ਇਹਦੇ ਸਰੀਰ ਤੇ ਇਹਦੇ ਆਪਣੇ ਆਪ 'ਚ ਕਾਬੂ ਨਹੀਂ ਸੀ ਉਸ ਤੋਂ ਬਾਅਦ ਮੈਂ ਆਪਣੇ ਦੋਸਤਾਂ ਸਾਥੀਆਂ ਨਾਲ ਮਿਲ ਕੇ ਮੈਨੂੰ ਕਰੀਬ ਅੱਧੇ ਘੰਟੇ ਤੋਂ ਉੱਤੇ ਹੋ ਗਿਆ ਮੈਂ ਤਾਂ ਘਰ ਲੱਭਦੇ ਹੋਇਆ ਨੂੰ ਤੇ ਜਦੋਂ ਮੈਂ ਇਹਦੇ ਘਰ ਆਇਆ ਮੈਂ ਹੈਰਾਨ ਆ ਇਹਦੇ ਘਰ ਦੇ ਕੂਲਰ ਲਾ ਕੇ ਸੁੱਤੇ ਹੋਏ ਆ ਆ ਉਹਦੇ ਫਾਦਰ ਸਾਹਿਬ ਨੇ ਕਿ ਉਹਦੀ ਮਦਰ ਹੈ ਆ ਤੁਸੀਂ ਦੇਖ ਲਓ ਹੁਣ ਵੀ ਨਸ਼ੇ ਚ ਹੈ ਮੇਰੀ ਜ਼ਿੰਮੇਦਾਰੀ ਸਿਰਫ ਇੰਨੀ ਸੀ ਕਿ ਸੇਵਾ ਸੁਰੱਖਿਆ ਸਨਮਾਨ ਸੰਦੀਪ ਸ਼ੁਕਲਾ ਕੀ ਪਹਿਚਾਨ ਮੇਰਾ ਦੋਸਤ ਮੇਰੇ ਨਾਲ ਰਾਜਾ ਖੜਾ ਪਿੱਪਲ ਚੌਂਕ ਦੇ ਸਰਦਾਰ ਮੇਰਾ ਵੀਰ ਜਿਹੜਾ ਪਹਿਰਾ ਦਿੰਦਾ ਆ ਮੇਰੇ ਵੀਰ ਦੀ ਪਾਲ ਦੇ ਸ਼ੌਪ ਦੇ ਕੋਲ ਸਲੂਨ ਦੀ ਦੁਕਾਨ ਹੈ ਇਹ ਸਾਰੇ ਮੇਰੇ ਦੋਸਤ ਨੇ ਇਹਨਾਂ ਦੀ ਮਦਦ ਦੇ ਨਾਲ ਅੱਜ ਕੁੜੀ ਰਾਤ ਨੂੰ ਹੁਣ ਪ੍ਰੈਜ਼ੈਂਟ ਟਾਈਮ ਦੇਖਿਓ ਰਾਜਾ ਕਿੰਨਾ ਹੋ ਗਿਆ ਹੁਣ ਪ੍ਰੈਜ਼ੈਂਟ ਦਾ ਟਾਈਮ 1 ਵਜੇ ਜੀ 1 ਵਜੇ ਦੇ ਕਰੀਬ ਤਕਰੀਬਨ 1.5 ਘੰਟੇ ਤੋਂ ਬਾਅਦ ਅਜੇ ਇੱਕ ਕੁੜੀ ਨੂੰ ਲੱਭ ਕੇ ਸਹੀ ਸਲਾਮਤ ਜਿਸ ਹਾਲਾਤ 'ਚ ਸਾਨੂੰ ਇਹ ਮਿਲੀ ਸੀ ਇਹਦੇ ਘਰੇ ਛੱਡ ਕੇ ਜਾ ਰਹੇ ਆ ਪੁਲਿਸ ਨੂੰ ਮੈਂ ਫੋਨ ਕਰਤਾ ਸੀ ਸਰਕਾਰ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਦੇਤੀ ਸੀ ਕਿ ਇੱਕ ਬੱਚੀ ਜੋ ਕਿ ਮਾਈਨਰ ਹੈ ਨਸ਼ੇ ਦੀ ਹਾਲਾਤ 'ਚ ਇਹ ਸਿਰ ਤੇ ਚੁੰਨੀ ਦੀ ਹੈ ਮਧੋਬੋਸ਼ਾਪੂਰੀ ਉਹਨੂੰ ਆਪਣਾ ਪਰਾਇਆ ਪਤਾ ਨਹੀਂ ਅੱਜ ਉਹਦੇ ਘਰ ਦੇ ਹਵਾਲੇ ਕਰ ਚੱਲੇ ਆ ਇਹ ਕਿਹੜਾ ਮੱਲਾ ਇਹ ਇਹ ਕਿਹੜਾ ਮੱਲਾ ਕਹਿੰਦਾ ਜੀ ਅੰਬੀਦ ਕਹਿੰਦਾ ਨਹੀਂ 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 ਇਹ ਸਵਾਮੀ ਸوامی ਵਿਕਲਪ ਨੰਦਰ ਦੀ ਲਾਸਟ ਗਲੀ ਇਹੀ ਹੈ ਵਿਵੇਕਾਨੰਦ ਨਗਰ ਚਾਰ ਗਲੀ ਇਹ ਚਾਰ ਗਲੀਆਂ ਹੀ ਮੇਰੇ ਵਾਰਡ ਚ ਸੀ ਵਿਵੇਕਾਨੰਦ ਨਗਰ ਦੀ ਚਾਰ ਨੰਬਰ ਗਲੀ ਤੇ ਕਿ ਜਿਹੜਾ ਮਕਾਨ ਹੈ ਮੈਨੂੰ ਨਹੀਂ ਪਤਾ ਕਿ ਦਾ ਮਕਾਨ ਹੈ ਲਾਲ ਆਟੋ ਇਹ ਕੁੜੀ ਮੈਨੂੰ ਦੱਸ ਰਹੀ ਸੀ ਉਸੇ ਮੁਤਾਬਕ ਅਸੀਂ ਦਾ ਲੱਭਦੇ ਲੱਭਦੇ ਇਸ ਗਲੀ ਚ ਆ ਕੇ ਇਸ ਕੁੜੀ ਨੂੰ ਸਹੀ ਸਲਾਮਤ ਸੌਂਪ ਚਲੇ ਆ ਕਿ ਇੱਥੇ ਸਾਡੀ ਜ਼ਿੰਮੇਵਾਰੀ ਖਤਮ ਹੁੰਦੀ ਹੈ ਪਰ ਕਿਤੇ ਨਾ ਕਿਤੇ ਮੈਂ ਇੱਕ ਬੇਨਤੀ ਕਰਨਾ ਚਾਹਨਾ ਬੱਚੇ ਜੰਮਣੇ ਹੀ ਜ਼ਿੰਮੇਦਾਰੀ ਨਹੀਂ ਹੈ ਉਹਨਾਂ ਨੂੰ ਪਾਲਣਾ ਵੀ ਜ਼ਿੰਮੇਦਾਰੀ ਹੈ ਸਾਡੀ ਜੋ ਸੰਸਕਾਰਿਕ ਹੈ ਜੋ ਵੀ ਸਾਡੀ ਜ਼ਿੰਮੇਦਾਰੀ ਸੀ ਇਹ ਸਮਾਜ ਦੇਖਦਾ ਕੈਮਰਾ ਦੇਖ ਰਿਹਾ ਤੁਸੀਂ ਦੇਖੋਗੇ ਅਸੀਂ ਕੁੜੀ ਨੂੰ ਉਹਦੇ ਘਰਦਿਆਂ ਦੇ ਹਵਾਲੇ ਕਰਤਾ